ਨਵਾਂ ਘਰ ਬਣਾਇਆ ਸੀਗਾ, ਛੋਟੇ ਛੋਟੇ ਬੱਚੇ ਮੈਂ ਮਸਾਂ ਲੈ ਕੇ ਨਿਕਲੀ ਆਂ ਅੰਦਰੋਂ, ਸਮਾਨ ਸਮੂਨ ਮੇਰਾ ਅੰਦਰ ਹੀ ਪਿਆ। ਪਰ ਕਿਸੇ ਨੇ ਸਾਨੂੰ ਪਿੱਛੋਂ ਇਹ ਨਹੀਂ ਕਿਹਾ ਹੈਗਾ ਜੇ ਵੀ ਤੁਸੀਂ ਇੱਥੋਂ ਨਿਕਲ ਜਾਓ, ਪਿੱਛੋਂ ਪਾਣੀ ਛੱਡਣ ਲੱਗੇ ਆ, ਤੇ ਪਹਿਲਾਂ ਦੱਸਣਾ ਚਾਹੀਦਾ ਸੀਗਾ। ਤਾਂ ਦੇਖੋ ਦੁਨੀਆਂਦਾਰੀ 'ਚ ਇਹ ਕਿੱਦਾਂ ਹੋਈ ਜਾਂਦਾ, ਸਾਰੇ ਤੁਰੀ ਜਾਂਦੇ ਆ। ਮੇਰੇ ਤਾਂ ਬੱਚੇ ਮੈਂ ਕਿੱਦਾਂ ਚੱਕ ਚੱਕ ਕੇ ਬਾਹਰ ਸੁੱਟੇ ਆ ਅੰਦਰੋਂ, ਤੇ ਤੁਸੀਂ ਦੇਖ ਸਕਦੇ ਹੋ ਸਾਰਾ ਮੇਰਾ ਘਰ ਬਾਰ ਕਿੱਦਾਂ ਰੁੜਿਆ ਪਿਆ ਅੰਦਰੋਂ। ਬਸ ਜੀ ਮੈਂ ਤਾਂ ਇਹ ਕਹਿੰਦੀ ਆ, ਕੋਈ ਵੀ ਮਤਲਬ ਕਿ ਸਾਡੀ ਮਦਦਗਾਰ ਕਰਨਾ ਚਾਹੁੰਦਾ ਤਾਂ ਸਾਨੂੰ ਇਹ ਪਾਣੀ ਪੂਣੀ ਕਢਾ ਕੇ ਤੇ ਸਾਡੇ ਘਰ ਦੀ ਕੋਈ ਸਹੂਲਤਾਂ ਸਾਡੇ ਵਾਸਤੇ ਬਣਾਓ ਕੋਈ ਗਰੀਬਾਂ ਵਾਸਤੇ।
ਪਰ ਪ੍ਰਸ਼ਾਸਨ ਵੱਲੋਂ ਤੁਹਾਡੇ ਕੋਲ ਕੋਈ ਆਇਆ?
ਕੋਈ ਨਹੀਂ ਆਇਆ ਜੀ।
ਕਿਸੇ ਨੇ ਹਾਲ ਨਹੀਂ ਪੁੱਛਿਆ?
ਕਿਸੇ ਨੇ ਵੀ ਹਾਲ ਨਹੀਂ ਪੁੱਛਿਆ ਹਾਲੇ ਤੱਕ। ਕੋਈ ਆ ਕੇ ਸਾਨੂੰ ਇਹ ਵੀ ਨਹੀਂ ਕਹਿੰਦਾ ਜੀ ਵੀ ਤੁਸੀਂ ਡੁੱਬ ਗਏ ਕਿ ਤਰ ਗਏ, ਕਿ ਤੁਸੀਂ ਜਿੰਦੇ ਹੋ ਕਿ ਮਰ ਗਏ।
ਕਿੰਨੇ ਵਜੇ ਪਾਣੀ ਆ ਗਿਆ ਜਿਹੜਾ ਤੁਹਾਡੇ ਘਰਾਂ 'ਚ?
ਜੀ ਸਵੇਰੇ ਸਵੇਰੇ ਹੀ ਆ ਗਿਆ ਸੀਗਾ ਜੀ, 8 ਵਜੇ ਤੋਂ ਸਟਾਰਟਿੰਗ ਹੋ ਗਈ ਸੀਗੀ ਪਾਣੀ ਦੀ। ਪਹਿਲਾਂ ਸਾਨੂੰ ਦੱਸ ਦਿੰਦੇ ਤਾਂ ਬਈ ਪਾਣੀ ਛੱਡਣ ਲੱਗੇ ਆ, ਤਾਂ ਅਸੀਂ ਪਹਿਲਾਂ ਹੀ ਨਿਕਲ ਕੇ ਬੱਚੇ ਲੈ ਕੇ ਅਸੀਂ ਬਾਹਰ ਹੋ ਜਾਂਦੇ।
ਇਹ ਹਾਲਾਤ ਤਾਂ ਸਾਡੇ ਬਹੁਤ ਮਾੜੇ ਆ ਜੀ, ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਵੱਲੋਂ ਸਾਡੇ ਵੱਲੋਂ ਕੋਈ ਵੀ ਨਹੀਂ ਆਇਆ, ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ ਵੀ ਸਮਾਨ ਵਗੈਰਾ ਕੱਢ ਲਓ। ਬਹੁਤ ਬੁਰੇ ਹਾਲਾਤ ਹੋਏ ਪਏ ਸਾਡੇ ਦਾ।
ਕਿੰਨਾ ਕਿੰਨਾ ਪਾਣੀ ਆ ਗਿਆ?
ਪਾਣੀ ਦਾ ਜੀ ਹਾਲੇ ਆਪਾਂ ਥੋੜੀ ਉੱਚੀ ਥਾਂ ਤੇ ਖੜੇ ਆ, ਨਹੀਂ ਤਾਂ ਫੇਰ ਧੌਣੋਂ ਉੱਪਰ ਹੀ ਹੈ ਪਾਣੀ ਤਾਂ। ਬਹੁਤ ਜ਼ਿਆਦਾ ਪਾਣੀ ਹੋਇਆ ਪਿਆ ਇੱਧਰ।
ਕਿਸੇ ਦਾ ਜਾਨ ਮਾਲ ਦਾ ਨੁਕਸਾਨ?
ਸਾਰਿਆਂ ਦਾ ਨੁਕਸਾਨ ਹੋਇਆ ਪਿਆ ਜੀ, ਸਾਰਾ ਕੀਮਤੀ ਸਮਾਨ ਅੰਦਰ ਹੀ ਹੈ। ਕਿਸੇ ਨੇ ਸਾਨੂੰ ਇਹ ਨਹੀਂ Alert ਕੀਤਾ ਵੀ ਆ ਕੇ ਤੁਸੀਂ ਆਪਣਾ ਸਮਾਨ ਕੱਢ ਲਓ, ਪਿੱਛੋਂ ਬਸ ਸਿੱਧੀ ਪਾਣੀ ਛੱਡਤਾ ਗਿਆ।
ਕਿੰਨਾ ਕੁ ਪਾਣੀ ਆਇਆ ਚੋ? ਕਿੰਨੇ ਚਿਰ ਬਾਅਦ ਚੋ ਵਗਿਆ ਤੁਹਾਡੇ?
ਚੋ ਆਈ ਹੈ ਜੀ, ਉਹੀ 4-5 ਸਾਲ ਬਾਅਦ ਆਈ ਹੈ।
ਇਹ ਪੱਕੇ ਮਕਾਨ ਸੀਗੇ ਤੁਹਾਡੇ ਜਿਹੜੇ ਚੋਆਂ ਦੇ ਵਿੱਚ?
ਨਹੀਂ, ਜਿਨ੍ਹਾਂ ਦੇ ਸੀਗੇ ਉਹਨਾਂ ਦੇ ਵਿੱਚ ਆਪਾਂ ਜਾ ਕੇ ਆਪਣੀ ਜਾਨ ਬਚਾਈ ਹੈ। ਹੁਣ ਸਾਡੇ ਕੱਚੇ ਘਰ ਤਾਂ ਤੁਸੀਂ ਦੇਖ ਸਕਦੇ ਹੋ।